Panj Pyare Te Panj Singh, ਇਹਨਾਂ ਨੂੰ ਇੱਕੋ ਸਮਝ ਲਿਆ ਜਾਂਦਾ ਹੈ, ਪਰ ਦੋਹਾਂ ਵਿੱਚ ਫਰਕ ਵੀ ਹੈ। ਪੰਜ ਅੰਮ੍ਰਿਤਧਾਰੀ ਰਹਿਤਵਾਨ ਤਿਆਰ ਬਰ ਤਿਆਰ ਸਿੰਘਾਂ ਨੂੰ ਸਿਰਫ ਉਦੋਂ ਹੀ ਪੰਜ ਪਿਆਰੇ ਕਿਹਾ ਜਾਂਦਾ ਹੈ ਜਦੋਂ ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਪੰਜਾਂ ਦੇ ਰੂਪ ਵਿੱਚ ਹੋਣ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਮੌਜੂਦ ਨਾ ਹੋਵੇ, ਉਦੋਂ ਪੰਜ ਅੰਮ੍ਰਿਤਧਾਰੀ ਰਹਿਤਵਾਨ ਸਿੰਘਾਂ ਨੂੰ ਪੰਜ ਪਿਆਰੇ ਨਹੀਂ ਆਖਿਆ ਜਾਂਦਾ। ਉਸ ਹਾਲਤ ਵਿੱਚ, ਉਸ ਸਥਿਤੀ ਵਿੱਚ ਉਹਨਾਂ ਨੂੰ ਪੰਜ ਸਿੰਘ ਕਿਹਾ ਜਾਂਦਾ ਹੈ। ਕਈ ਵਾਰੀ ਕਿਸੇ ਨਵੀਂ ਇਮਾਰਤ ਦਾ ਨੀਂਹ ਪੱਥਰ ਰੱਖਣ ਵਾਸਤੇ ਪੰਜ ਸਿੰਘਾਂ ਨੂੰ ਬੁਲਾਇਆ ਜਾਂਦਾ ਹੈ। ਕਈ ਵਾਰੀ ਘਰਾਂ ਵਿੱਚ ਵੀ ਲੰਗਰ ਛਕਣ ਲਈ ਪੰਜ ਸਿੰਘਾਂ ਨੂੰ ਸੱਦਾ ਦਿੱਤਾ ਜਾਂਦਾ ਹੈ। ਆਮ ਤੌਰ ਤੇ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਮੌਜੂਦ ਨਹੀਂ ਹੁੰਦਾ, ਇਸ ਕਰਕੇ ਉਹਨਾਂ ਸਿੰਘਾਂ ਨੂੰ ਪੰਜ ਸਿੰਘ ਕਿਹਾ ਜਾਂਦਾ ਹੈ, ਪੰਜ ਪਿਆਰੇ ਨਹੀਂ। ਸਮਝਣ ਵਾਲੀ ਗੱਲ ਇਹ ਹੈ ਕਿ ਪੰਜ ਪਿਆਰੇ ਵੀ ਪੰਜ ਸਿੰਘ ਹੀ ਹਨ। ਕੋਈ ਰਹਿਤਵਾਨ ਸਿੰਘ ਹੋਏਗਾ ਤਾਂ ਹੀ ਉਹ ਪੰਜਾਂ ਪਿਆਰਿਆਂ ਦੀ ਸੇਵਾ ਵਿੱਚ ਲੱਗ ਸਕਦਾ। ਪੰਜ ਪਿਆਰੇ ਵੀ ਗਿਣਤੀ ਵਿੱਚ ਪੰਜ ਹੋਣ ਕਰਕੇ ਪੰਜ ਸਿੰਘ ਤਾਂ ਹਨ ਹੀ। ਇਸੇ ਕਰਕੇ ਰਹਿਤਨਾਮੇ ਵਿੱਚ ਜ਼ਿਕਰ ਆਇਆ ਕਿ ਪੰਜ ਸਿੰਘ ਅੰਮ੍ਰਿਤ ਜੋ ਦੇਵੈ, ਤਾ ਕੋ ਸਿਰ ਧਰ ਛਕ ਪੁੰਨ ਲੇਵੈ। ਪਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਤੋਂ ਬਿਨਾਂ ਪੰਜ ਸਿੰਘਾਂ ਨੂੰ ਪੰਜ ਪਿਆਰੇ ਨਹੀਂ ਕਿਹਾ ਜਾਂਦਾ। ਪਰ ਅੱਜ ਕੱਲ੍ਹ ਬੋਲਚਾਲ ਵਿੱਚ ਇਹਨਾਂ ਨੁਕਤਿਆਂ ਦਾ ਧਿਆਨ ਨਹੀਂ ਰੱਖਿਆ ਜਾਂਦਾ ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਤੋਂ ਬਿਨਾਂ ਵੀ ਪੰਜ ਸਿੰਘਾਂ ਨੂੰ ਪੰਜ ਪਿਆਰੇ ਕਹਿਣਾ ਚਲਨ ਵਿੱਚ ਆ ਚੁੱਕਾ ਹੈ।